ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਸਰਗਰਮੀ ਬਣੀ ਹੋਈ ਹੈ। 18 ਜਨਵਰੀ ਨੂੰ ਮੇਅਰ ਦੀ ਚੋਣ ਹੋਣੀ ਹੈ ਚੰਡੀਗੜ੍ਹ ਦੇ ਵਿੱਚ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਵੱਲੋਂ ਇਸ ਮੇਅਰ ਦੀ ਸੀਟ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਸਹਿਮਤੀ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਸਹਿਮਤੀ ਨਹੀਂ ਬਣੀ। ਕਾਂਗਰਸ ਪਾਰਟੀ ਅਲੱਗ ਤੌਰ ਤੇ ਜਿਹੜੀ ਹੈ ਚੋਣ ਲੜੇਗੀ ਤੇ ਆਮ ਆਦਮੀ ਪਾਰਟੀ ਅਲੱਗ ਤੌਰ ਤੇ ਚੋਣ ਲੜੇਗੀ। ਤੇ ਵੱਡੀ ਗੱਲ ਇਹ ਹੈ ਕਿ ਉਤਲੇ ਲੈਵਲ ਤੇ ਜੇ ਗੱਲ ਕਰੀਏ ਤੇ ਦਿੱਲੀ ਦੇ ਵਿੱਚ ਇੱਕ ਵਰਚੁਅਲ ਬੈਠਕ ਜਿਹੜੀ ਹੈ ਉਹ ਜਾਰੀ ਹੈ, ਵਰਚੁਅਲ ਮੀਟਿੰਗ ਜਾਰੀ ਹੈ ਇੰਡੀਆ ਗੱਠਜੋੜ ਨੂੰ ਲੈ ਕੇ। ਕਿਹਾ ਤਾਂ ਇਹ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ 13 ਲੋਕ ਸਭਾ ਸੀਟਾਂ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਹੈ ਸੀਐਮ ਭਗਵੰਤ ਮਾਨ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਆਮ ਆਦਮੀ ਪਾਰਟੀ ਇਕੱਲਿਆਂ ਹੀ ਚੋਣ ਲੜੇਗੀ ਤੇ ਜਿੱਤ ਕੇ ਵੀ ਵਿਖਾਵੇਗੀ ਤੇ ਕਾਂਗਰਸ ਪਾਰਟੀ ਵੱਲੋਂ ਵੀ ਅਜਿਹੇ ਹੀ ਦਾਅਵੇ ਕੀਤੇ ਜਾਂਦੇ ਨੇ। ਪਰ ਦੂਸਰੇ ਪਾਸੇ ਗੱਲ ਕਰੀਏ ਜ਼ਮੀਨੀ ਪੱਧਰ ਦੀ, ਤਾਂ ਅੱਜ ਮੇਅਰ ਦੀ ਚੋਣ ਵਾਸਤੇ ਜਿਹੜੇ ਨਾਮਜ਼ਦਗੀ ਪੱਤਰ ਭਰਨ ਦਾ ਆਖਰੀ ਦਿਨ ਹੈ ਚੰਡੀਗੜ੍ਹ ਦੇ ਵਿੱਚ ਤੇ ਕਾਂਗਰਸ ਪਾਰਟੀ ਵੱਲੋਂ ਵੀ ਆਪਣੇ ਉਮੀਦਵਾਰ ਜਿਹੜੇ ਹੈ ਉਤਾਰੇ ਗਏ ਨੇ ਮੈਦਾਨ ਦੇ ਵਿੱਚ, ਨਾਮਜ਼ਦਗੀਆਂ ਪੱਤਰ ਜਿਹੜੇ ਨੇ ਭਰੇ ਜਾ ਰਹੇ ਨੇ। ਭਾਜਪਾ ਪਾਰਟੀ ਵੱਲੋਂ ਵੀ ਜਿਹੜਾ ਉਮੀਦਵਾਰ ਹੈ ਅੱਜ ਆਪਣਾ ਨਾਮਜ਼ਦਗੀ ਪੱਤਰ ਮੇਅਰ ਦੀ ਚੋਣ ਲਈ ਭਰੇਗਾ। ਕਾਂਗਰਸ ਪਾਰਟੀ ਦੇ ਜਿਹੜੇ ਨੇ ਉਹ ਵੀ ਆਪਣੇ ਅੱਜ ਨਾਮਜ਼ਦਗੀ ਪੱਤਰ ਭਰਨਗੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਅੱਜ ਮੇਅਰ ਦੀ ਚੋਣ ਦੇ ਲਈ ਨਾਮਜ਼ਦਗੀ ਪੱਤਰ ਜਿਹੜੇ ਨੇ ਭਰਨ ਜਾ ਰਹੇ ਨੇ। ਅੱਜ ਆਖਰੀ ਦਿਨ ਹੈ ਨਾਮਜ਼ਦਗੀ ਪੱਤਰ ਭਰਨ ਦਾ ਤੇ 18 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਣੀ ਹੈ। ਸੋ ਕਿਤੇ ਨਾ ਕਿਤੇ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਜਿਵੇਂ ਕਿ ਮੇਅਰ ਦੀ ਚੋਣ ਵਾਸਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਸਹਿਮਤੀ ਨਹੀਂ ਬਣੀ ਤੇ ਇੱਥੋਂ ਅੰਦਾਜ਼ਾ ਕੁਝ ਇਸ ਤਰ੍ਹਾਂ ਵੀ ਲਗਾਇਆ ਜਾਂਦਾ ਹੈ ਕਿ ਇੰਡੀਆ ਗੱਠਜੋੜ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੇ ਹੀ ਰੁਝਾਨ ਸਾਹਮਣੇ ਆਉਣਗੇ, ਕਿਉਂਕਿ 13 ਲੋਕ ਸਭਾ ਸੀਟਾਂ ਨੂੰ ਲੈ ਕੇ ਵੀ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਇਕੱਲੇ ਤੌਰ ਤੇ ਚੋਣ ਲੜਾਂਗੇ, 13 ਲੋਕ ਸਭਾ ਸੀਟਾਂ ਨੇ ਤੇ ਇਕੱਲੇ ਹੀ ਜਿੱਤ ਕੇ ਵਿਖਾਵਾਂਗੇ। ਸੋ ਵਰਚੁਅਲ ਬੈਠਕ ਵੀ ਜਾਰੀ ਹੈ, ਜਿਹਦੇ ਵਿੱਚ ਤਕਰੀਬਨ 14 ਪਾਰਟੀਆਂ ਵੱਲੋਂ ਹਿੱਸਾ ਲਿਆ ਗਿਆ ਹੈ। 14 ਪਾਰਟੀਆਂ ਦੇ ਜਿਹੜੇ ਆਗੂ ਨੇ ਉਹ ਇਸ ਇੰਡੀਆ ਗੱਠਜੋੜ ਦੀ ਵਰਚੁਅਲ ਬੈਠਕ ਦੇ ਵਿੱਚ ਮੌਜੂਦ ਨੇ। ਜਿਹੜੀ ਬੈਠਕ ਹੈ ਉਹ ਚੱਲ ਰਹੀ ਹੈ ਤੇ ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਜਿਹੜੀ ਅੱਜ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਸਹਿਮਤੀ ਨਹੀਂ ਬਣੀ। ਕਾਂਗਰਸ ਪਾਰਟੀ ਮੇਅਰ ਦਾ ਆਪਣੇ ਜਿਹੜੇ ਹੈ ਮੇਅਰ ਦਾ ਉਮੀਦਵਾਰ ਹੈ ਉਹਨਾਂ ਨੇ ਉਤਾਰਿਆ ਹੈ, ਉਹਨਾਂ ਵੱਲੋਂ ਵੀ ਅੱਜ ਨਾਮਜ਼ਦਗੀ ਪੱਤਰ ਭਰੇ ਜਾਣਗੇ। ਦੂਸਰੇ ਪਾਸੇ ਭਾਜਪਾ ਪਾਰਟੀ ਵੱਲੋਂ ਵੀ ਜਿਹੜਾ ਉਮੀਦਵਾਰ ਹੈ ਆਪਣੇ ਨਾਮਜ਼ਦਗੀ ਪੱਤਰ ਭਰ ਕੇ ਜਾਣਗੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲੋਂ ਵੀ ਅੱਜ ਨਾਮਜ਼ਦਗੀ ਪੱਤਰ ਜਿਹੜਾ ਭਰਿਆ ਜਾਵੇਗਾ। ਜ਼ਿਕਰਯੋਗ ਹੈ ਕਿ ਅੱਜ ਹੀ ਨਾਮਜ਼ਦਗੀ ਪੱਤਰ ਭਰਨ ਦਾ ਅਖੀਰਲਾ ਦਿਨ ਹੈ ਤੇ 18 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਣ ਜਾ ਰਹੀ ਹੈ। ਫਸਵੇਂ ਮੁਕਾਬਲੇ ਹੋਣਗੇ, ਰੁਝਾਨ ਕੀ ਆਉਂਦੇ ਨੇ ਤੇ ਇਹਨਾਂ ਚੋਣਾਂ ਦਾ ਸਿੱਧੇ ਤੌਰ ਤੇ ਭਾਰਤ ਜਿਹੜਾ ਪੰਜਾਬ ਦੀਆਂ 13 ਲੋਕ ਸਭਾ ਚੋਣਾਂ ਦੇ ਉੱਤੇ ਵੀ ਅਸਰ ਪਵੇਗਾ। ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਜਿਵੇਂ ਕਿ ਬਹੁਮਤ ਨਾਲ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਸੀ ਤੇ ਚੰਡੀਗੜ੍ਹ ਦੇ ਕੁਝ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਵੱਲੋਂ ਵੀ ਆਮ ਆਦਮੀ ਪਾਰਟੀ ਵੱਲ ਹੀ ਜਿਹੜਾ ਹੈ ਰੁਝਾਨ ਵਿਖਾਇਆ ਜਾ ਰਿਹਾ। ਸੋ ਤਕਰੀਬਨ 35 ਵੋਟਾਂ ਨੇ ਜਿਹੜੀਆਂ ਪੈਣੀਆਂ ਨੇ ਮੇਅਰ ਦੀ ਚੋਣ ਵਾਸਤੇ, 35 ਕੁੱਲ ਵੋਟਾਂ ਨੇ, ਉਸ ਦੇ ਵਿੱਚੋਂ ਦੇਖੋ ਕਿਹੜਾ ਜਿਹੜਾ ਉਮੀਦਵਾਰ ਆ ਉੱਭਰ ਕੇ ਸਾਹਮਣੇ ਆਉਂਦਾ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੁੰਦੀ ਹੈ ਤੇ ਰਾਤੋਂ ਰਾਤ ਕਹਿ ਲਓ ਕਿ ਤਖਤਾ ਪਲਟ ਹੋ ਜਾਂਦਾ ਹੈ, ਬੀਜੇਪੀ ਦਾ ਜਿਹੜਾ ਆ ਮੇਅਰ ਚੁਣਿਆ ਜਾਂਦਾ ਹੈ। ਸੋ ਹੁਣ ਵੀ ਕਿਤੇ ਨਾ ਕਿਤੇ ਸਭ ਦੀ ਨਿਗਾਹ ਜਿਹੜੀ ਹੈ ਇਸ ਚੋਣ ਦੇ ਉੱਤੇ ਟਿਕੀ ਹੋਈ ਹੈ। 18 ਤਰੀਕ ਨੂੰ ਮੇਅਰ ਦੀ ਚੋਣ ਹੋਣੀ ਹੈ, ਵੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਦਾ ਜਿਹੜਾ ਹੈ ਉਹ ਮੇਅਰ ਚੰਡੀਗੜ੍ਹ ਦੇ ਵਿੱਚ ਬਣਦਾ ਹੈ। ਸੋ ਇਸ ਮਾਮਲੇ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ ਸੰਵਾਦਦਾਤਾ ਮੇਜਰ ਅਲੀ, ਜੋ ਕਿ ਚੰਡੀਗੜ੍ਹ ਤੋਂ ਨੇ, ਤੇ ਆਓ ਗੱਲਬਾਤ ਕਰਦੇ ਹਾਂ। ਮੇਜਰ ਜੀ, ਜਿਵੇਂ ਕਿ ਹੁਣ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਇਲੈਕਸ਼ਨ ਹੋਣ ਜਾ ਰਹੀ ਹੈ 18 ਤਰੀਕ ਨੂੰ, ਤੇ ਕਿਵੇਂ ਵੇਖਦੇ ਹੋ, ਗੱਠਜੋੜ ਨਹੀਂ ਬਣਿਆ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ, ਕਿਵੇਂ ਲੱਗਦਾ ਹੈ ਫਸਵਾਂ ਮੁਕਾਬਲਾ ਰਹੇਗਾ?
ਜੀ, ਜਿਹੜਾ ਚੰਡੀਗੜ੍ਹ ਮੇਅਰ ਦੀ ਇਲੈਕਸ਼ਨ ਹੋਣੀ ਹੈ, ਚੋਣ ਹੋਣੀ ਹੈ, 18 ਜਨਵਰੀ ਨੂੰ ਹੋਣੀ ਹੈਗੀ ਹੈ।
ਜੀ।
ਜਿਹੜਾ ਕਿ ਉਥਲ ਫਥਲ ਹੈਗੀ ਆ ਉਹ ਹੁਣ ਹੁੰਦੀ ਹੋਈ ਨਜ਼ਰ ਆ ਰਹੀ ਹੈਗੀ ਆ, ਜਿੱਦਾਂ ਕਿ ਆਮ ਬੀਜੇਪੀ ਚੋਂ ਕਾਲਾ ਨਾਮ ਦੇ ਜਿਹੜੇ ਗੁਰਚਰਨ ਸਿੰਘ ਕਾਲਾ ਹੈਗੇ ਆ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਹੈਗੇ ਆ।
ਜੀ।
ਆਮ ਆਦਮੀ ਪਾਰਟੀ ਚੋਂ ਜਿਹੜੇ ਬੀਜੇਪੀ 'ਚ ਗਏ ਹੈਗੇ ਆ।
ਠੀਕ ਹੈ।
ਤੇ ਨੰਬਰ 2 ਇਸ 'ਚ ਇਹੀ ਨਜ਼ਰ ਆ ਰਿਹਾ, ਇੱਥੇ ਜਿਹੜੀ ਉਥਲ ਪੁਥਲ ਹੋਈ ਹੋਈ ਹੈ, ਕਦੇ ਕਿਧਰੇ ਕਦੇ ਕਿਧਰੇ।
ਜੀ।
ਜੀ।
ਤੇ ਕਿਵੇਂ ਲੱਗਦਾ ਕਿ ਕਿਵੇਂ ਦਾ ਜਿਹੜਾ ਇਹ ਮੁਕਾਬਲਾ ਰਹੇਗਾ ਮੇਅਰ ਦੀ ਚੋਣ ਨੂੰ ਲੈ ਕੇ?
ਮੇਅਰ ਦੀ ਚੋਣ ਨੂੰ ਲੈ ਕੇ ਫਸਵਾਂ ਮੁਕਾਬਲਾ ਜਿਹੜਾ ਹੈਗਾ ਉਹ ਦੇਖਣ ਨੂੰ ਮਿਲੇਗਾ, ਇੰਟਰਸਟਿਡ ਹੋਏਗਾ ਲੋਕਾਂ ਦੀ। ਜਿਹੜੇ ਚੰਡੀਗੜ੍ਹ ਦੇ ਜਿਹੜੇ ਬਿਜ਼ਨਸਮੈਨ ਹੈਗੇ ਆ ਉਹਨਾਂ ਦੀ ਨਜ਼ਰਾਂ ਤੇ ਆਮ ਆਦਮੀ ਜਿਹੜੇ ਲੋਕੀ ਹੈਗੇ ਆ, ਵੋਟਰ ਹੈਗੇ ਆ, ਉਹਨਾਂ ਦੀ ਨਜ਼ਰਾਂ ਬਿਲਕੁਲ ਇਸ ਟਾਈਮ ਮੇਅਰ ਦੇ ਇਲੈਕਸ਼ਨ ਤੇ ਟਿਕੀਆਂ ਹੋਈਆਂ ਹੈਗੀਆਂ। ਤੇ ਜਿਹੜੀ ਲੋਕਾਂ ਦੀ ਰੁਝਾਨ ਹੈਗੀ ਹੈ ਨਿਕਲ ਕੇ ਆ ਰਹੀ ਹੈ, ਅਸੀਂ ਜਿਹੜੀ ਇੱਥੇ ਗੱਲਬਾਤ ਕੀਤੀ ਗਈ ਹੈਗੀ ਹੈ ਉਹ ਦੇਖਣ ਨੂੰ ਮਿਲਿਆ ਹੈਗਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਇਹ ਵਾਧਾ ਨਜ਼ਰ ਆ ਰਿਹਾ ਹੈ।
ਜੀ ਬਿਲਕੁਲ। ਤੇ ਕਿਤੇ ਨਾ ਕਿਤੇ ਮੇਜਰ ਅਲੀ ਜੀ ਲੱਗਦਾ ਹੈ ਕਿ ਇਸ ਮੇਅਰ ਦੀ ਚੋਣ ਤੋਂ ਬਾਅਦ ਜਿਹੜੀਆਂ ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਦੀ ਜਿਹੜੀ ਚੋਣ ਹੋਣੀ ਆ ਉੱਤੇ ਕੋਈ ਅਸਰ ਪਵੇਗਾ?
ਜੀ ਜ਼ਰੂਰ ਅਸਰ ਪੜੇਗਾ। ਇਸ ਤਰ੍ਹਾਂ ਇਹਦਾ ਉਹੀ ਪੰਜਾਬ ਦੇ ਜਿਹੜੇ ਲੋਕੀ ਹੈਗੇ ਆ, ਪਹਿਲਾਂ ਵੀ ਇੱਦਾਂ ਹੀ ਤੁਸੀਂ ਦੇਖਿਆ ਹੈਗਾ, ਜਿੱਦਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਉੱਥੇ ਵੀ ਇੱਦਾਂ ਹੀ ਹਵਾ ਬਣੀ ਹੋਈ ਸੀ ਕਿ ਜਿੱਦਾਂ ਹੁਣ ਮੇਅਰ ਦੀ ਸੀਟ ਨੂੰ ਲੈ ਕੇ ਨਜ਼ਰਾਂ ਲੱਗੀਆਂ ਹੋਈਆਂ ਹੈਗੀਆਂ ਲੋਕਾਂ ਦੀਆਂ।
ਜੀ। ਤੇ ਜਿਵੇਂ ਪਿਛਲੀ ਵਾਰੀ ਚੰਡੀਗੜ੍ਹ ਦੇ ਵਿੱਚ ਤਖਤਾ ਪਲਟ ਹੋ ਗਿਆ ਸੀ, ਤੇ ਕੀ ਲੱਗਦਾ ਕਿ ਇਸ ਵਾਰ ਕੋਈ ਐਸਾ ਮਾਹੌਲ ਸਿਰਜਿਆ ਜਾਵੇਗਾ ਜਾਂ ਸਿੱਧੀ ਸਿੱਧੀ ਚੋਣ ਹੋਵੇਗੀ?
ਨਹੀਂ, ਇੱਦਾਂ ਦਾ ਕੋਈ ਇਹ ਨਹੀਂ ਲੱਗਦਾ ਹੈਗਾ, ਕਿਉਂਕਿ ਪਿਛਲੀ ਵਾਰ ਜਿਹੜਾ ਸੀਗਾ ਉਹ ਫਸਵਾਂ ਜਿਹੜਾ ਸੀਗਾ ਇਲੈਕਸ਼ਨ ਪੰਜਾਬ 'ਚ ਵੀ ਹੋਏ ਆ, ਉਹਨਾਂ ਨੂੰ ਦੇਖ ਕੇ ਨਵਾਂ ਨਵਾਂ ਉਹ ਸੀਗਾ। ਹੁਣ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਜਿਹੜਾ ਪੰਜਾਬ 'ਚ ਆਪਣੇ ਵਾਅਦੇ ਕੀਤੇ ਹੈਗੇ ਆ ਉਹ ਹੌਲੀ ਹੌਲੀ ਪੂਰੇ ਹੁੰਦੇ ਨਜ਼ਰ ਆ ਰਹੇ ਆ। ਇਸ ਕਰਕੇ ਇੱਥੇ ਲੱਗਦਾ ਹੈਗਾ ਜਿਹੜੇ ਲੋਕਾਂ ਦਾ ਰੁਝਾਨ ਹੈਗਾ ਹੈ ਕਿ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਇਆ ਜਾਵੇਗਾ।
ਜੀ, ਬਹੁਤ ਬਹੁਤ ਧੰਨਵਾਦ ਮੇਜਰ ਅਲੀ ਜੀ। ਅਜਿਹੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ।
ਸਾਡੇ ਨਾਲ ਖੜੇ ਹੈ ਤੇ ਇੱਕ ਸਾਡੀ ਭੈਣ ਜਿਹੜੀ ਦਿਖਦੀ ਨਹੀਂ ਪਈ, ਤੁਹਾਡੇ ਮਾਈਕ ਥੋੜੇ ਥੱਲੇ ਕਰ ਲਓ, ਤੇ ਸਾਡੀ ਡਿਪਟੀ ਮੇਅਰ ਹੈ ਪੂਨਮ। ਇਹ ਤਿੰਨੋਂ ਸਾਡੇ ਕੈਂਡੀਡੇਟ ਨੇ। ਸਾਡੇ ਸੀਨੀਅਰ ਆਗੂ ਚੰਦਰਮੁਖੀ ਜੀ, ਸਾਡੇ ਸਾਰੇ ਕਾਉਂਸਲਰ, ਸਾਡੇ ਜਸਬੀਰ ਲਾਡੀ ਜੀ, ਰਾਮਚੰਦਰ ਯਾਦਵ ਜੀ, ਯੋਗੇਸ਼ ਢੀਂਗਰਾ ਜੀ, ਪ੍ਰੇਮ ਲਤਾ ਜੀ, ਅੰਜੂ ਕਟਿਆਲ ਜੀ, ਅਸੀਂ ਸਾਰੇ ਇਕੱਠੇ ਹਾਂ, ਅੱਜ ਫਾਈਲ ਕਰਨ ਆਏ ਹਾਂ ਔਰ ਫਾਈਲ ਕਰਕੇ ਅਸੀਂ ਇਹ ਫੈਸਲਾ ਲੈ ਰਹੇ ਹਾਂ ਕਿ ਅੱਗੇ ਦੀ ਰਣਨੀਤੀ ਕਿਵੇਂ ਬਣਾਈ ਜਾਏ। ਉਹਦੇ ਬਾਰੇ ਸਾਡੀ ਸ਼ਾਮੀ ਮੀਟਿੰਗ ਹੈ ਔਰ ਉਸ ਮੀਟਿੰਗ 'ਚ ਉਸ ਤੋਂ ਬਾਅਦ ਅਸੀਂ ਅੱਗੇ ਦੀ ਰਣਨੀਤੀ ਤੁਹਾਡੇ ਨਾਲ ਡਿਸਕਸ ਕਰਾਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ ਕਿ ਜਿਹੜੀ ਅਲਾਇੰਸ ਦੀ ਗੱਲਬਾਤ ਹੈ, ਜਿਹੜੀ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ ਸਾਰੇ ਕਿ ਜਿਹੜਾ ਇੰਡੀਆ ਅਲਾਇੰਸ ਚੱਲਦਾ ਪਿਆ, ਇੰਡੀਆ ਅਲਾਇੰਸ, ਉਹ ਇੰਡੀਆ ਅਲਾਇੰਸ ਦਾ ਜੋ ਵੀ ਫੈਸਲਾ ਆਏਗਾ ਉਹ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਏਗਾ। ਹੁਣੇ ਤੱਕ ਮੇਅਰ ਦੇ ਲੈ ਕੇ ਸਾਡੇ ਕੋਲ ਕੋਈ ਫੈਸਲਾ ਨਹੀਂ ਆਇਆ। ਜੋ ਵੀ ਫੈਸਲਾ ਆਊਗਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਕਾਂਗਰਸ ਦੇ ਨਾਲ ਜੋ ਵੀ ਸਾਡੀ ਗੱਲਬਾਤ ਹੋਏਗੀ ਉਹ ਤੁਹਾਡੇ ਨਾਲ ਜਲਦੀ ਸ਼ੇਅਰ
ਸਰ, ਪਵਨ ਬਾਂਸਲ ਨੇ ਦਾਅਵਾ ਕੀਤਾ, ਕਹਿੰਦੇ ਜੀ ਅਸੀਂ ਇਕੱਠੇ ਇਲੈਕਸ਼ਨ ਲੜ ਰਹੇ ਹਾਂ।
ਪਵਨ ਕੁਮਾਰ ਬਾਂਸਲ ਤਾਂ ਕਲੀਅਰ ਕਰ ਗਏ ਨੇ ਕਿ ਵਧੀਆ ਗੱਠਜੋੜ ਹੋ ਜਾਏ। ਪਵਨ ਕੁਮਾਰ ਬਾਂਸਲ ਕਲੀਅਰ ਕਰ ਗਏ ਨੇ ਕਿ ਵਧੀਆ ਗੱਠਜੋੜ ਹੋਏਗਾ ਤੇ ਬੀਜੇਪੀ ਨੂੰ ਸਾਈਡ ਤੇ ਲਾਵਾਂਗੇ। ਕੀ ਲੱਗਦਾ ਕਿ ਜੇ ਅਗਰ ਤੁਹਾਡਾ ਗੱਠਜੋੜ?
ਕਰਾਂਗੇ। ਦੇਖੋ, ਇੱਦਾਂ ਹੈ, ਸਾਡੀ ਜਿਹੜੀ ਸਭ ਤੋਂ ਪਹਿਲੀ ਚੰਡੀਗੜ੍ਹ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਐਮਸੀ ਦਿੱਤੇ ਸੀ, ਪਰ ਧੋਖੇ ਨਾਲ ਕੋਈ ਪਾਰਟੀਆਂ ਇਹੋ ਜਿਹੇ ਕੰਮ ਕਰਕੇ ਦੂਜੀ ਪਾਰਟੀਆਂ ਇਹ ਕੰਮ ਕਰ ਗਈਆਂ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰ ਬੀਜੇਪੀ ਨੂੰ ਬਾਹਰ ਦਾ ਰਸਤਾ ਆਮ ਆਦਮੀ ਪਾਰਟੀ ਦਿਖਾਏਗੀ। ਧੰਨਵਾਦ ਜੀ ਤੁਹਾਡਾ ਸਰ।
ਸਰ, ਕੱਲ ਕੱਲ
देखो, ऐसा है, इसके बारे में कोई भी जानकारी होएगी तो आप लोगों के साथ जल्दी साझी की जाएगी। बाकी जो भी और भी किसी से अगर कोई आते हैं हमारे में तो हम welcome करते हैं। ऐसी अभी तक कोई बातचीत नहीं है।
ਤੁਹਾਡਾ ਐਮਸੀ ਇੱਕ
ਅੱਜ ਅਸੀਂ ਆਪਣੀ ਪਾਰਟੀ ਦੇ ਪ੍ਰਧਾਨ ਔਰ ਸਾਡੇ ਰਹਿਨੁਮਾ ਪਵਨ ਕੁਮਾਰ ਬੰਸਲ ਦੀ ਅਗਵਾਈ ਦੇ ਨਾਲ ਸਾਰੇ ਕੌਂਸਲਰ ਇੱਥੇ ਆ ਕਰਕੇ ਅਸੀਂ ਅੱਜ ਆਪਣਾ ਨੋਮੀਨੇਸ਼ਨ ਜੋ ਹੈ ਭਰਤਾ ਹੈ। ਹੁਣ ਗੱਲ ਖੁੱਲੀ ਹੈ, ਕਾਂਗਰਸ ਮੈਦਾਨ ਦੇ ਵਿੱਚ ਹੈ ਔਰ ਜਿਵੇਂ ਮੈਂ ਕੱਲ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਵੀ ਜਿਹੜੇ ਵੀ ਸਾਡੇ ਸਾਥੀ ਸ਼ਹਿਰ ਦੇ ਭਲੇ ਵਾਸਤੇ, ਸ਼ਹਿਰ ਦੇ ਵਿਕਾਸ ਵਾਸਤੇ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਹੋ, ਚਾਹੁੰਦੇ ਆ ਚੰਡੀਗੜ੍ਹ ਨੂੰ ਅਸੀਂ ਦੁਬਾਰਾ ਨੰਬਰ 1 ਤੇ ਲੈ ਕੇ ਕਰਕੇ ਆਈਏ, ਉਹ ਆ ਕਰਕੇ ਸਾਡਾ ਸਾਥ ਦਿਓ। ਅਸੀਂ ਇੱਕ ਬੜਾ ਯੰਗ ਡਾਇਨਾਮਿਕ ਜਿਹੜਾ ਸਾਡਾ ਸਾਥੀ ਹੈ ਜਸਬੀਰ ਬੰਟੀ, ਉਹਨੂੰ ਮੇਅਰ ਦੀ ਚੋਣ 'ਚ ਖੜਾ ਕੀਤਾ ਹੈ। ਔਰ ਹੁਣ ਫਰਜ਼ ਬਣਦਾ ਉਹਨਾਂ ਸਾਰੇ ਸਾਥੀਆਂ ਦਾ ਜੋ ਪਹਿਲੇ ਗੱਲ ਕਰਦੇ ਸੀ ਕਿ ਚੇਂਜ ਆਉਣਾ ਚਾਹੀਦਾ। ਤੁਸੀਂ ਪਿਛਲੇ 2 ਸਾਲ ਦੇ ਵਿੱਚ ਹਾਲਾਤ ਦੇਖੇ ਚੰਡੀਗੜ੍ਹ ਦੇ, ਚੰਡੀਗੜ੍ਹ ਕਿੱਦਾਂ ਖੱਡਿਆਂ ਦੇ ਵਿੱਚ ਪੈ ਰੱਖਿਆ ਹੈ। ਡੰਪਿੰਗ ਗਰਾਊਂਡ ਦਾ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਹੈ, ਪਾਰਕਿੰਗ ਦਾ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਹੈ। 2 ਸਾਲ ਦੇ ਵਿੱਚ ਕੋਈ ਵੀ ਨਵੀਂ ਪਾਲਿਸੀ ਜਿਹੜੀ ਹੈ ਉਹ ਚੰਡੀਗੜ੍ਹ ਸ਼ਹਿਰ ਦੇ ਵਿੱਚ ਇੰਟਰੋਡਿਊਸ ਨਹੀਂ ਹੋ ਸਕੀ।
ਇੱਕ ਹੋਰ ਪਾਰਟੀ ਹੈ ਜਿਹੜੀ ਕਹਿੰਦੀ ਬਦਲਾਅ ਆਉਣਾ ਚਾਹੀਦਾ, ਬਦਲਾਅ ਦੀ ਗੱਲ ਕਰਦੀ ਹੈ, ਉਹਦੇ ਅਲਾਈਅੰਸ ਦੀ ਗੱਲਾਂ ਚੱਲ ਰਹੀਆਂ ਨੇ। ਬੰਸਲ ਸਾਹਿਬ ਵੀ ਕਹਿ ਗਏ ਹੁਣ ਤਾਂ ਕਹਿੰਦੇ ਉਮੀਦ ਬਰਕਰਾਰ ਹੈ, 18 ਤਰੀਕ ਤੱਕ ਵੀ ਜਿਹੜਾ ਅਲਾਈਅੰਸ ਹੋ ਸਕਦਾ ਹੈ।
ਹਾਂਜੀ, ਅਸੀਂ ਤਾਂ ਕਹਿ ਰਹੇ ਹਾਂ ਜੀ, ਅਸੀਂ ਖੜੇ ਹਾਂ ਔਰ ਖੁੱਲੇ ਦਿਲ ਨਾਲ ਖੜੇ ਹਾਂ। ਜਿਹੜਾ ਸਾਡਾ ਸਾਥ ਦੇਣਾ ਚਾਹੁੰਦਾ ਹੈ ਉਹਦਾ ਮੋਸਟ welcome ਹੈ, ਉਹ ਆਏ ਸਾਡਾ ਸਾਥ ਦੇ, ਆਪੇ ਸ਼ਹਿਰ ਦੇ ਜਿਹੜਾ ਵਿਕਾਸ ਹੈ ਉਹ ਡਿਵੈਲਪਮੈਂਟ ਜਿਹੜੀ ਹੈ ਉਹ ਮਿਲ ਕੇ ਕਰਾਂਗੇ। ਔਰ ਆਮ ਆਦਮੀ ਪਾਰਟੀ ਕਿਉਂ, ਬੀਜੇਪੀ ਦੇ ਬਹੁਤ ਕੌਂਸਲਰ ਹੈ ਜਿਹੜੇ ਚਾਹੁੰਦੇ ਆ ਕਿ ਵੀ ਹਾਂਜੀ, ਸ਼ਹਿਰ ਦਾ ਵਿਕਾਸ ਹੋਵੇ। ਉਹਨਾਂ ਨੂੰ ਪਤਾ ਹੈ ਕਿ ਕਾਂਗਰਸ ਇਸ ਸਮੇਂ ਸ਼ਹਿਰ ਦਾ ਵਿਕਾਸ ਕਰ ਸਕਦੀ ਹੈ, ਉਹ ਵੀ ਸ਼ਾਇਦ ਸਾਡਾ ਸਾਥ ਦੇਣ। ਹੋ ਸਕਦਾ ਹਰਦੀਪ ਜੀ ਜੋ ਅਕਾਲੀ ਦਲ ਤੋਂ, ਉਹ ਸਾਡਾ ਸਾਥ ਦੇਣ। ਇਹ ਰਸਤੇ ਖੁੱਲੇ ਹੈ।